ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤ ਤੋਂ pakistan sikh ਸ਼ਰਧਾਲੂਆਂ ਦਾ jatha, ਜਿਹੜੇ ਕਿ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਵਿਸਾਖੀ ਦਿਹਾੜਾ ਮਨਾਉਣ ਲਈ pakistan ਦੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਗੁਰਧਾਮਾਂ ਲਈ ਗਏ ਸੀਗੇ, ਜਿਨ੍ਹਾਂ ਦੀ ਕੁੱਲ ਗਿਣਤੀ ਸੀਗੀ 2481। ਇਹਨਾਂ ਨੂੰ 10 ਦਿਨ ਦਾ ਵੀਜ਼ਾ ਮਿਲਿਆ ਸੀਗਾ, ਜਿਹੜੇ ਕਿ 13 ਅਪ੍ਰੈਲ ਨੂੰ ਗਏ ਆ ਤੇ ਅੱਜ 22 ਅਪ੍ਰੈਲ ਨੂੰ ਇਹ ਵਾਪਸ ਆ ਰਿਹਾ jatha. ਇਹਨਾਂ ਦੀ ਜਿਹੜੀ ਆ ਜਥੇ ਦੇ ਲੀਡ ਕਰ ਰਹੇ ਸੀ ਸਰਦਾਰ KulwantSingh, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੋਂ ਇਹਨਾਂ ਦੇ ਗਰੁੱਪ ਲੀਡਰ ਸੀਗੇ।
ਤੇ ਕਹਿੰਦੇ ਕਿਸੇ ਦੀ ਮੌਤ ਵੀ ਹੋਈ ਉੱਥੇ shardhalu?
ਹਾਂਜੀ, ਕੱਲ ਡੇਰਾ ਸਾਹਿਬ pakistan ਦੇ ਵਿੱਚ ਇੱਕ sikh shardhalu ਜਿਨ੍ਹਾਂ ਦਾ ਨਾਂ jagirsingh ਹੈ ਤੇ ਪਟਿਆਲਾ ਦੇ ਰਹਿਣ ਵਾਲੇ ਜੀ, ਇਹਨਾਂ ਦੀ ਕੈਜੁਅਲਟੀ ਹੋ ਗਈ ਆ। ਪਤਾ ਲੱਗਿਆ ਵੀ ਇਹਨਾਂ ਦਾ ਹਾਰਟ ਅਟੈਕ ਹੋਇਆ। ਉਹਨਾਂ ਦੀ ਡੈੱਡ ਬੋਡੀ, ਉਹਨਾਂ ਦੇ ਨਾਲ ਪਰਜਨ ਹੈਗੇ ਤਿੰਨ ਚਾਰ ਮੈਂਬਰ, ਉਹਨਾਂ ਦੇ ਘਰੇਲੂ ਮੈਂਬਰ ਹੈ, ਉਹ ਵੀ ਨਾਲ ਆ ਰਹੇ ਜੀ।
ਉਹ ਡੈਡ ਬੋਡੀ ਆ ਗਈ ਉਹਨਾਂ ਦੀ?
ਹਾਂਜੀ, ਡੈੱਡ ਬੋਡੀ ਆ ਰਹੀ ਹੈ ਜੀ। ਸ਼ਰਧਾਲੂਆਂ ਦਾ ਜਿਹੜਾ jatha ਵਾ ਉਹ ਕਰੀਬ 11 ਵਜੇ ਦੇ ਕਰੀਬ, 11:30 ਦੇ ਕਰੀਬ ਆਉਣਾ ਸਟਾਰਟ ਹੋ ਗਿਆ ਤੇ ਸਲੋਲੀ ਸਲੋਲੀ ਆਪਣੇ ਆਪਣੇ ਜਾ ਰਹੇ ਜੀ, ਕਸਟਮ ਤੇ ਇਮੀਗ੍ਰੇਸ਼ਨ ਤੋਂ ਬਾਅਦ ਜਾ ਰਹੇ ਜੀ।
ਮੈਂ ਜਪਿੰਦਰ ਕੌਰ।
ਹਾਂਜੀ, ਕਿੱਥੋਂ ਆਏ ਤੁਸੀਂ?
ਪਿੰਡ ਟਿੱਪਾਲੀ, ਫਾਜ਼ਿਲਕਾ ਡਿਸਟ੍ਰਿਕਟ ਤੋਂ।
ਅੱਜ ਤੁਸੀਂ pakistan ਜਥੇ ਵਾਪਸ ਆਏ ਗੁਰੂ ਧਾਮ ਦਰਸ਼ਨ ਕਰਕੇ, ਕੀ ਕਹਿਣਾ ਚਾਹੁੰਦੇ?
ਬਹੁਤ ਅੱਛਾ ਲੱਗਾ ਜੀ। ਮੇਰੀ ਬਹੁਤ ਵਿਸ਼ ਸੀ ਜੀ ਮੈਂ ਜਾਵਾਂ ਜ਼ਰੂਰ। ਮੇਰੇ ਬੱਚਿਆਂ ਨੇ ਮੈਨੂੰ ਭੇਜਿਆ, ਜ਼ਰੂਰ ਜਾਓ ਤੁਸੀਂ। ਬਹੁਤ ਵਧੀਆ ਅਰੇਂਜਮੈਂਟ ਸੀ ਖਾਣ ਦਾ, ਪੀਣ ਦਾ, ਸਿਕਿਉਰਿਟੀ ਦਾ, ਚੱਪੇ ਚੱਪੇ ਦੇ ਵਿੱਚ ਸਿਕਿਉਰਿਟੀ ਸਾਡੀ ਪੂਰੀ ਟੌਰ ਸੀ ਜੀ ਸਾਡੀ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ?
ਅਸੀਂ ਜਾ ਕੇ ਆਏ ਗੁਰੂ ਨਾਨਕ ਪੰਜਾ ਸਾਹਿਬ, ਨਨਕਾਣਾ ਸਾਹਿਬ, ਰੋੜੀ ਗੁਰਦੁਆਰਾ ਸਾਹਿਬ, ਬਾਕੀ ਹੋਰ ਛੋਟੇ ਬਾਲ ਲੀਲਾ, ਗੁਰੂ ਨਾਨਕ ਦੇ ਸਾਰੇ ਧਾਮਾਂ ਦੇ ਦਰਸ਼ਨ ਕਰਕੇ ਆਏ ਹਾਂ।
ਕੀ ਕਹਿਣਾ ਚਾਹੁੰਦੇ ਦੋਵਾਂ ਸਰਕਾਰਾਂ ਨੂੰ?
ਦੋਵਾਂ ਸਰਕਾਰਾਂ ਦੇ ਥੋੜਾ ਹੋਰ ਖੁੱਲ੍ਹ ਦੇ ਦੇਣ ਤਾਂ ਕਿ ਜ਼ਿਆਦਾ ਰਸ਼ ਭੀੜ ਪੈ ਜਾਂਦੀ, ਸਾਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ। ਰਸਤੇ ਹੋਰ ਖੋਲ੍ਹ ਦੇਣ ਤਾਂ ਸਿੱਧੀਆਂ ਕਾਰਾਂ ਆਉਣ ਜਾਣ। ਜੇ ਮਰੀਅਮ ਨਾਲ ਅਸੀਂ ਸ਼ਾਹੀ ਦਾਵਤ ਖਾਧੀ ਉੱਥੇ, ਉਹ ਕਹਿੰਦੇ ਸੀ ਮੈਂ ਰਸਤੇ ਖੁਲਾਵਾਂਗੇ, ਸਿੱਧੇ ਆਉਣ ਜਾਣ। ਜੋ ਯਾਤਰੀ ਕੋਈ ਮੁਸ਼ਕਿਲ ਨਹੀਂ ਇਸ ਬਿਲਕੁਲ ਨਹੀਂ।
ਕੋਈ ਉੱਥੇ ਮੁਸ਼ਕਲ ਤਾਂ ਨਹੀਂ ਆਈ ਕੋਈ? ਇੱਕ ਕਹਿੰਦੇ shardhalu ਦੀ ਮੌਤ ਵੀ ਹੋਈ ਉੱਥੇ।
ਨਹੀਂ, ਉਹ ਵੈਸੇ ਅਚਾਨਚੱਕ ਹੋਈ, ਹਾਰਟ ਅਟੈਕ ਆਇਆ, ਅੱਜ ਸੁਬਾਹ ਹੀ ਹੋਈ, ਅਸੀਂ ਕੋਲ ਹੀ ਸੀ ਉਹਨਾਂ ਦੇ, ਐਸੀ ਕੋਈ ਗੱਲ ਨਹੀਂ ਸੀ।
ਮੇਰਾ ਨਾਮ ਬੂਟਾ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਭੁੰਬਲੀ।
ਅੱਜ ਜਥੇ ਦੇ ਦਰਸ਼ਨ ਕਰਕੇ ਆਏ pakistan ਨੂੰ?
ਹਾਂਜੀ। ਹਾਂਜੀ, ਬਹੁਤ ਹੀ ਵਧੀਆ ਦਰਸ਼ਨ ਹੋਏ ਨੇ।
ਪਹਿਲੀ ਵਾਰ ਗਏ ਕਿ?
ਹਾਂਜੀ, ਇਹ ਪਹਿਲੀ ਵਾਰ ਗਿਆ। ਮੇਰੇ ਵੱਲੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕੀਤੇ ਤੁਸੀਂ?
ਅਸੀਂ ਪਹਿਲਾਂ ਗਏ ਸਭ ਤੋਂ ਪੰਜਾ ਸਾਹਿਬ, ਨਨਕਾਣਾ ਸਾਹਿਬ, ਸੱਚਾ ਸੌਦਾ, ਕਰਤਾਰਪੁਰ, ਫਿਰ ਗੁਰੂ ਅਰਜਨ ਦੇਵ ਸਾਹਿਬ ਦੇ ਦਰਸ਼ਨ ਕੀਤੇ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਆ। ਫਿਰ ਰਾਵੀ ਜਿੱਥੇ ਉਹਨਾਂ ਚੁੱਭੀ ਮਾਰੀ ਸੀ ਉਹ ਜਗ੍ਹਾ ਸਭ ਦਰਸ਼ਨ ਕਰਕੇ ਆਏ, ਜਿੱਥੇ ਸਾਨੂੰ ਜਾਣਾ ਚਾਹੀਦਾ ਗਏ ਆ। ਤਾਰੂ ਸਿੰਘ ਦਾ ਗੁਰਦੁਆਰਾ ਸਾਹਿਬ ਜਿੱਥੇ ਦੇਖ ਕੇ ਆਏ ਆ, ਉਹਦਾ ਕੋਈ ਕੇਸ ਆਂਦੇ ਚੱਲ ਰਿਹਾ, ਉਹਦੀ ਬੁਰੀ ਬੁਰੀ ਹਾਲਤ ਹੋਈ ਆ। ਬਾਕੀ ਫਿਰ ਜਿੱਥੇ ਮੀਰ ਮੰਨੂ ਜੇਲ੍ਹ, ਜਿੱਥੇ ਗੁਰੂ ਮਹਾਰਾਜ ਚੱਕੀ ਪੀਸੀ, ਬੀਬੀਆਂ ਦੇ ਟੁਕੜੇ ਕਰਕੇ ਬੱਚਿਆਂ ਦੇ ਹਾਰ ਗਲਾਂ ਪਵਾਏ ਗਏ, ਉਹ ਸਭ ਜਗ੍ਹਾ ਦਰਸ਼ਨ ਵੀ ਬੜੇ ਚੰਗੇ ਤਰੀਕੇ ਕੀਤੇ ਆ। ਸਹਿਯੋਗ ਬੜਾ ਦਿੰਦੇ ਆ, ਪਰ ਉਹ ਗੁਰਦੁਆਰਾ ਸਾਹਿਬ ਜਿਹੜਾ ਉਹ ਠੀਕ ਹੋਣਾ ਚਾਹੀਦਾ। ਬਾਕੀ ਰਾਹ ਜਿਹੜੇ ਸਰਕਾਰਾਂ ਖੋਲ੍ਹੇ, ਇੱਕ ਖੁੱਲ੍ਹੇ ਦਰਸ਼ਨ ਹੋ ਜਾਣ।
ਤੇ ਉੱਥੇ ਦੇ shardhalu ਦੀ ਮੌਤ ਵੀ ਹੋਈ ਕਹਿੰਦੇ?
ਹਾਂਜੀ, ਇੱਕ ਸ਼ਰਧਾਲੂ ਮੌਤ ਸੁਭਾ ਹੋ ਗਈ ਆ, ਉਹ ਅਟੈਕ ਹੋਇਆ ਉਹਨੂੰ, ਅਚਾਨਕ ਅਟੈਕ ਹੋ ਗਿਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ ਉੱਥੇ ਵੀ। ਹਾਂਜੀ, ਬਾਕੀ ਸਾਡੇ ਸਾਰੇ ਸਹਿਯੋਗ ਆ, ਬੜਾ ਵਧੀਆ ਸਹਿਯੋਗ ਦਿੱਤਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਅਸੀਂ ਫਿਰੋਜ਼ਪੁਰ ਦੇ ਰਹਿਣਾ, ਡਿਸਟ੍ਰਿਕਟ ਫਿਰੋਜ਼ਪੁਰ, ਤਹਿਸੀਲ ਜ਼ਿਲ੍ਹਾ ਪਿੰਡ ਮੇਰਾ ਕਮਲਵਾਲਾ ਜੀ।
ਅੱਜ ਤੁਸੀਂ pakistan ਗੁਰੂ ਧਾਮ ਦੇ ਦਰਸ਼ਨ ਕਰਕੇ ਆਏ, ਕੀ ਕਹਿਣਾ ਚਾਹੁੰਦੇ ਹੋ?
ਉਹ ਬਹੁਤ ਵਧੀਆ ਸਾਨੂੰ ਲੱਗਾ, ਸਾਡੇ ਗੁਰੂ ਧਾਮ ਨੇ ਉੱਥੇ। ਮੈਂ ਫਸਟ ਟਾਈਮ ਗਿਆ ਸੀਗਾ। ਪਹਿਲਾਂ ਤਾਂ ਅਸੀਂ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਕੀਤੇ ਆ, ਉਸ ਤੋਂ ਬਾਅਦ ਸਾਨੂੰ ਨਨਕਾਣਾ ਸਾਹਿਬ ਲਾਇਆ, ਫਿਰ ਮਤਲਬ ਕਰਤਾਰਪੁਰ ਸਾਹਿਬ, ਡੇਰਾ ਸਾਹਿਬ, ਪੂਰੇ ਸਾਰੇ ਗੁਰਦੁਆਰੇ ਦਿਖਾਏ ਗਏ ਨੇ। ਬਹੁਤ ਵਧੀਆ ਲੱਗਾ ਦਰਸ਼ਨ ਕਰਕੇ। ਉੱਥੋਂ ਦੀ ਆਵਾਮ, ਸਿਕਿਉਰਿਟੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੀ ਲਈ ਸੁਰੱਖਿਆ ਬਹੁਤ ਜ਼ਿਆਦਾ ਮਤਲਬ ਸੀਗੀ। ਮਤਲਬ ਸਾਨੂੰ ਕੋਈ ਇੱਥੇ ਊਂਚ ਨੀਚ ਦੀ ਕੋਈ ਕਮੀ ਨਹੀਂ ਮਹਿਸੂਸ ਹੋਈ ਵੀ ਸਾਨੂੰ ਇੱਥੇ ਖਤਰਾ ਜਾਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਹਾਂਜੀ।
ਕੋਈ ਚੋਰੀ ਚਾਰੀ ਹੋਵੇ ਕੋਈ?
ਨਹੀਂ, ਮਤਲਬ ਚੋਰੀ ਚਾਰੀ ਵਾਲਾ ਤਾਂ ਉੱਥੇ ਕੋਈ ਸਿਲਸਿਲਾ ਨਹੀਂ, ਸਿਕਿਉਰਿਟੀ ਬਹੁਤ ਟਾਈਟ ਸੀਗੀ ਉੱਥੇ। ਮਤਲਬ ਸਾਡੀ ਸੁਰੱਖਿਆ ਵਾਸਤੇ ਚੋਰੀ ਵਾਲਾ ਤਾਂ ਉੱਥੇ ਕੋਈ ਮਸਲਾ ਹੀ ਨਹੀਂ ਸੀ।
ਕੋਈ ਮੁਸ਼ਕਲ ਤਾਂ ਨਹੀਂ ਹੈ?
ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ।
ਕਹਿੰਦੇ ਇੱਕ shardhalu ਦੀ ਮੌਤ ਵੀ ਹੋਈ ਹੈ।
ਹਾਂ, shardhalu ਦੀ ਮੌਤ ਹੋਈ ਸੀਗੀ। ਉਹ ਮਤਲਬ ਉਹਨਾਂ ਥੋੜ੍ਹਾ ਜਿਹਾ ਠੀਕ ਨਹੀਂ ਸੀਗੇ, ਫਿਰ ਠੀਕ ਨਾ ਹੋਣ ਕਰਕੇ ਰਾਤੀ ਉਹਨਾਂ ਦੀ ਡੈਥ ਹੋ ਗਈ ਸੀਗੀ। ਤੇ ਉਹ ਰਾਤੀ ਫਿਰ ਕਾਗਜ਼ੀ ਕਾਰਵਾਈ ਪੂਰੀ ਨਾ ਹੋਣ ਕਰਕੇ ਫਿਰ ਅੱਜ ਸਵੇਰੇ ਉਹਨਾਂ ਨੂੰ ਮਤਲਬ ਸੰਗਤ ਦੇ ਨਾਲ ਹੀ ਭੇਜਿਆ ਗਿਆ।
ਤੁਸੀਂ ਪਹਿਲੀ ਵਾਰ ਗਏ ਸੀ?
ਹਾਂਜੀ, ਮੈਂ ਪਹਿਲੀ ਵਾਰੀ ਗਿਆ।
ਇਕੱਲੇ ਗਏ ਕਿ ਪਰਿਵਾਰ ਵੀ?
ਨਹੀਂ, ਮੈਂ ਪੂਰੇ ਮਤਲਬ ਜਥੇ ਦੇ ਨਾਲ ਗਿਆ ਸੀਗਾ।
ਤੇ ਕਿਸ ਤਰ੍ਹਾਂ ਮਨ ਨੂੰ ਲੱਗਾ ਤੁਸੀਂ ਗੁਰੂ ਧਾਮ ਦੇ ਦਰਸ਼ਨ?
ਬਹੁਤ ਹੀ ਵਧੀਆ ਲੱਗਾ। ਮੈਂ ਨਾ ਕਿ ਜਿਹੜੇ ਵੀਰ ਅੱਜ ਮੇਰੀ ਇਹ ਵੀਡੀਓ ਸੁਣ ਰਹੇ ਨੇ, ਜਿਹੜੇ ਨਹੀਂ ਵੀ ਗਏ ਉਹ ਵੀ ਆਪਣਾ ਅਪਲਾਈ ਕਰਨਾ ਤੇ ਗੁਰੂ ਧਾਮਾਂ ਦੇ ਦਰਸ਼ਨ ਕਰਨ।
ਤੇ ਕੀ ਕਹਿਣਾ ਚਾਹੋਗੇ ਦੋਵਾਂ ਸਰਕਾਰਾਂ ਨੂੰ?
ਸਰਕਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮਿਲ ਵਰਤ ਕੇ ਰਹਿਣ। ਉੱਥੇ ਮੁਸਲਮਾਨ ਭਾਈਚਾਰਾ, ਹਿੰਦੂ ਭਾਈ, ਕ੍ਰਿਸਚਨ ਭਾਈ, ਬਹੁਤ ਸਾਰੇ ਲੋਕ ਉੱਥੇ ਸਾਨੂੰ ਜਿਹੜੇ ਮਿਲੇ ਨੇ, ਜਿਹੜੇ ਕਹਿੰਦੇ ਕਿ ਅਸੀਂ ਵੀ ਇੰਡੀਆ ਜਾਣਾ ਚਾਹੁੰਦੇ, ਮਗਰ ਸਾਨੂੰ ਮਤਲਬ ਖੁੱਲ੍ਹ ਨਹੀਂ ਹੈਗੀ। ਅਸੀਂ ਵੀ ਜਥੇ ਨਾਲ ਗਏ, ਆਮ ਬੰਦਾ ਨਹੀਂ ਜਾ ਸਕਦਾ। ਅਸੀਂ ਕਹਿੰਦੇ ਵੀ ਰਲ ਮਿਲ ਕੇ ਰਹੋ ਤੇ ਬੜੀ ਵਧੀਆ ਗੱਲ ਹੈ। ਬਾਰਡਰ ਖੋਲ੍ਹੇ ਜਾਣ, ਜਿਵੇਂ ਕਰਤਾਰਪੁਰ ਸਾਹਿਬ ਕੋਰੀਡੋਰ ਹੈ, ਉਹ ਖੋਲ੍ਹਿਆ ਜਾਵੇ, ਬਾਈ ਰੋਡ ਉਹਤੇ ਜਾਣ, ਬਾਈ ਰੋਡ ਉਹ ਲੋਕ ਇੱਧਰ ਆਉਣ, ਸਾਡੇ ਉੱਧਰ ਜਾਣ, ਉਹਦੇ ਧਾਮਾਂ ਤੇ ਮੱਥਾ ਟੇਕ ਕੇ ਵਾਪਸ ਆ ਜਾਣ।
ਤਜਿੰਦਰ ਸਿੰਘ।
ਹਾਂਜੀ, ਇਹ ਜੱਥੇ ਤੋਂ ਆਏ pakistan ਗੁਰੂ ਧਾਮ ਦੇ ਦਰਸ਼ਨ ਕਰਕੇ, ਕੀ ਕਹਿਣਾ ਚਾਹੁੰਦੇ ਹੋ?
ਉੱਥੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਭਾਰਤ ਸਰਕਾਰ ਵੱਲੋਂ 10 ਦਿਨ ਦਾ ਵੀਜ਼ਾ ਮਿਲਿਆ ਸੀ ਸਾਰੇ ਜਥੇ ਨੂੰ, ਜਿਹਦੇ ਵਿੱਚ ਤਕਰੀਬਨ 3 ਤੋਂ 4000 shardhalu ਜਿਹੜਾ ਹਰ 4 ਮਹੀਨੇ ਬਾਅਦ ਸਾਲ ਦੇ ਵਿੱਚ 4 ਵਾਰੀ ਉੱਥੇ ਦਰਸ਼ਨ ਗੁਰਧਾਮਾਂ ਦੇ ਕਰਨ ਲਈ ਪਹੁੰਚਦਾ ਏ। ਉੱਥੋਂ ਦੇ ਜਿੰਨੀ ਵੀ ਮੈਨੇਜਮੈਂਟ ਹੈ, ਉੱਥੋਂ ਦੇ ਵਜ਼ੀਰੇ ਆਲਮ ਨੇ ਜਾਂ ਉੱਥੋਂ ਦੀ ਸਿਕਿਉਰਿਟੀ ਹੈ, ਸਾਰੇ ਬੜਾ ਬਖੂਬੀ ਤੌਰ ਤੇ ਸਾਥ ਦਿੰਦੇ ਨੇ। ਕਿਸੇ ਨਾਲ ਵੀ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਜਾਂਦੀ। ਰਿਹਾਇਸ਼ ਤੋਂ ਲੈ ਕੇ ਰਸਤੇ 'ਚ ਆਉਣ ਜਾਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਬੜਾ ਵਧੀਆ ਤਰੀਕੇ ਨਾਲ ਮਹਿਮਾਨ ਨਵਾਜ਼ੀ ਕਰਦੇ ਨੇ। ਤੇ ਸਾਨੂੰ 10 ਦਿਨ ਦਾ ਟੂਰ 'ਚ ਪਤਾ ਵੀ ਨਹੀਂ ਲੱਗਿਆ ਵੀ ਦਿਨ ਕਿੱਦਾਂ ਲੰਘੇ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕੀਤੇ?
ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ, ਗੁਰਦੁਆਰਾ ਸੱਚਾ ਸੌਦਾ, ਗੁਰਦੁਆਰਾ ਰੋੜੀ ਸਾਹਿਬ ਐਮਨਾਬਾਦ, ਗੁਰਦੁਆਰਾ ਕਰਤਾਰਪੁਰ ਸਾਹਿਬ ਨਾਰੋਵਾਲ ਤੇ ਗੁਰਦੁਆਰਾ ਡੇਰਾ ਸਾਹਿਬ ਲਾਹੌਰ।
ਕੋਈ ਮੁਸ਼ਕਲ
ਕੋਈ ਦਿੱਕਤ ਨਹੀਂ ਆਈ।
ਇੱਕ ਸ਼ਰਧਾਲੂ ਦੀ ਮੌਤ ਵੀ ਕਹਿੰਦੇ ਹੋਈ।
ਇੱਕ ਸ਼ਰਧਾਲੂ ਉਹ 2017 ਸਨ ਦੇ ਵਿੱਚ ਰਿਟਾਇਰ ਪੁਲਿਸ ਅਫਸਰ ਸਨ ਤੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਅੱਜ ਰਾਤ ਨੂੰ ਤੜਕੇ ਅੰਮ੍ਰਿਤ ਵੇਲੇ ਉਹਨਾਂ ਨੂੰ ਅਟੈਕ ਦੀ ਪ੍ਰੋਬਲਮ ਪਈ ਏ। ਉਹਨਾਂ ਦੇ ਨਾਲ ਪਰਿਵਾਰਕ ਮੈਂਬਰ ਸਨ, ਉਹਨਾਂ ਦੇ ਇੱਕ ਸਾਂਢੂ ਸਨ, ਇੱਕ ਉਹਨਾਂ ਦੀ ਸਾਲੀ ਸਾਹਿਬਾ ਤੇ ਇੱਕ ਉਹਨਾਂ ਦੀ ਵਾਈਫ ਸੀ, ਪਰ ਅਚਾਨਕ ਦਿੱਕਤ ਆਈ ਇਸ ਚੀਜ਼ ਦੀ। ਬਾਕੀ ਉਹ ਗੁਰਦੁਆਰੇ ਦੇ ਅੰਦਰ ਹੀ ਉਹਨਾਂ ਨੂੰ ਰਿਹਾਇਸ਼ ਦੇ ਪ੍ਰਬੰਧ ਦੇ ਵਿੱਚ ਡੈਥ ਹੋਈ ਉਹਨਾਂ ਦੀ।
ਕੀ ਕਹਿਣਾ ਚਾਹੋਗੇ ਦੋਵਾਂ ਸਰਕਾਰਾਂ ਨੂੰ?
ਸਰਕਾਰਾਂ ਨੂੰ ਮੁਹੱਬਤ ਦਾ ਪੈਗਾਮ ਦੇਣ ਸਾਰਿਆਂ ਨੂੰ, ਆਉਣ ਜਾਣ ਦੀ ਜਿਹੜੀ ਕੋਈ ਪਰੇਸ਼ਾਨੀ ਨਹੀਂ ਹੁੰਦੀ। ਨਫ਼ਰਤ ਦੀਆਂ ਜਿਹੜੀਆਂ ਲਕੀਰਾਂ ਉਹਨਾਂ ਨੂੰ ਕੱਟ ਵੱਢ ਕੇ ਸਾਰਾ ਜਿਹੜਾ ਇਧਰੋਂ ਪਹਿਲਾਂ ਜਿੱਦਾਂ ਵਪਾਰ ਚੱਲਦਾ ਹੁੰਦਾ ਸੀ ਉਦਾਂ ਚੱਲੇ, ਜਿਹੜਾ ਇਧਰ ਦੇ ਆਵਾਮ ਨੂੰ ਵੀ ਤੇ ਉਧਰ ਦੀ ਵੀ ਦੁਨੀਆ ਨੂੰ, ਖਲਕਤ ਨੂੰ ਰੋਜੀ ਰੋਟੀ ਮਿਲ ਸਕੇ ਤੇ ਦੋਵੇਂ ਖੁਸ਼ਹਾਲੀ ਨਾਲ, ਰਜ਼ਾਮੰਦੀ ਨਾਲ ਜੀਵਨ ਜੀਣ।